ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਪੁਰਤਗਾਲ ਦੇ ਦੋ ਭਰਾਵਾਂ ਦੇ ਕਾਰਡ ਰਿਸੀਵ ਹੋਇਆ, ਉਹਨਾਂ ਦੇ ਮੈਸੇਜ ਆਏ ਹੋਇਆ, ਸੋ ਉਹਨਾਂ ਦੀ ਅਪਡੇਟ ਦੇਣੀ ਆ, ਕਿਹੜੀ ਕਿਹੜੀ ਡੇਟ ਦੇ ਉਹਨਾਂ ਦੇ ਬਾਇਓਮੈਟ੍ਰਿਕ ਹੋਏ, ਕਦੋਂ ਫਾਈਲ ਲੌਕ ਹੋਈ, ਕਦੋਂ ਉਹਨਾਂ ਦੇ ਕਾਰਡ ਰਿਸੀਵ ਹੋਏ। ਔਰ ਇੱਕ ਮੇਰੇ ਭਰਾ ਦਾ ਕਮੈਂਟ ਆਇਆ ਹੋਇਆ ਕਿ ਮੇਰਾ ਸਟੇਟਸ ਚੇਂਜ ਨਹੀਂ ਹੋਇਆ, ਮੈਨੂੰ ਕਾਰਡ ਮਿਲ ਜਾਏਗਾ ਜਾਂ ਨਹੀਂ ਮਿਲ ਜਾਏਗਾ, ਉਹਦੇ ਬਾਰੇ ਵੀ ਆਪਾਂ ਅੱਜ ਗੱਲ ਕਰਾਂਗੇ। ਔਰ ਇਸ ਟਾਈਮ ਦੇ ਉੱਤੇ ਕੀ ਕੁਝ ਹੋ ਰਿਹਾ ਪੁਰਤਗਾਲ ਦੇ ਵਿੱਚ, ਕਿਹਨਾਂ ਦੇ ਕਾਰਡ ਆ ਰਹੇ, ਕਿਹਨਾਂ ਦੇ ਨਹੀਂ ਆ ਰਹੇ ਕਾਰਡ, ਆਪਾਂ ਸਾਰੀ ਗੱਲ ਕਰਾਂਗੇ। ਔਰ ਇੱਕ ਹੋਰ ਵੀ ਆ, ਪੰਜ ਸੌ ਯੂਰੋ ਦੇ ਵਿੱਚ ਕਾਰਡ ਤੁਹਾਨੂੰ ਦਿਵਾ ਰਿਹਾ ਕੋਈ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਕੀ ਸੀਨ ਆ ਉਹ, ਕੀ ਨਹੀਂ। ਔਰ ਇਸ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ ਤੁਹਾਨੂੰ, ਕਿਸ ਤਰ੍ਹਾਂ ਜਿਹੜੇ ਲੋਕ ਡਿਪਰੈਸ਼ਨ ਦੇ ਵਿੱਚ ਆ ਵਿਚਾਰੇ, ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਆ, ਕਾਰਡ ਨਹੀਂ ਲੋਕਾਂ ਦੇ ਫਸੇ ਹੋਏ, ਉਸ ਤਰ੍ਹਾਂ ਉਹ ਉਹਨਾਂ ਦੇ ਉੱਦਾਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਇਹ ਯੂਜ਼ ਕਰਦੇ, ਇੱਦਾਂ ਦੇ ਲੋਕ ਕਿਸ ਤਰ੍ਹਾਂ ਉਹਨਾਂ ਨੂੰ ਬਲੈਕਮੇਲ ਕਰਦੇ ਆ ਔਰ ਗਲਤ ਨਾਂ ਦੇ ਉੱਪਰ ਲੋਕਾਂ ਨੂੰ ਫਸਾਇਆ ਜਾ ਰਿਹਾ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ, ਪੂਰੀ ਵੀਡੀਓ ਨੂੰ ਜ਼ਰੂਰ ਦੇਖਿਓ। ਉਸ ਤੋਂ ਪਹਿਲਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਗਰ ਤੁਸੀਂ ਚੈਨਲ ਤੇ ਨਵੇਂ ਹੋ। ਸਭ ਤੋਂ ਪਹਿਲਾਂ ਆਪਾਂ ਦੋ ਭਰਾਵਾਂ ਦੇ ਕਾਰਡ ਰਿਸੀਵ ਹੋਏ ਜਿਹੜੇ, ਉਹਨਾਂ ਦੀ ਗੱਲ ਕਰ ਲਈਏ। ਇੱਕ ਮੇਰੇ ਭਰਾ ਦੇ ਬਾਇਓਮੈਟ੍ਰਿਕ ਹੋਏ ਸੀਗੇ ਦੋ ਹਜ਼ਾਰ ਪੱਚੀ ਦੇ ਵਿੱਚ, ਮਾਰਚ ਦੇ ਵਿੱਚ ਹੋਏ ਸੀਗੇ ਔਰ ਜੁਲਾਈ ਦੇ ਵਿੱਚ ਫਿਰ ਇਹਨੂੰ ਫਾਲਤਾ ਵੀ ਰਿਸੀਵ ਹੋਇਆ ਸੀ ਇੱਕ ਪੀਸੀਸੀ ਦਾ, ਜੋ ਕਿ ਇਸਨੇ ਪੰਦਰਾਂ ਦਿਨਾਂ ਦੇ ਬਾਅਦ ਸਬਮਿਟ ਕੀਤਾ ਉਹ ਪੀਸੀਸੀ ਦਾ ਫਾਲਤਾ। ਫਿਰ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਮੇਲ ਆਈ ਸੀਗੀ, ਫਿਰ ਇਹਨੂੰ ਇੱਕ ਮੇਲ ਵੀ ਆਈ ਜੀ ਕਿ ਤੇਰਾ ਕੇਸ ਅਪਰੂਵ ਹੋ ਗਿਆ। ਸਪਟੈਂਬਰ ਦੇ ਵਿੱਚ ਇਹਨੂੰ ਮੇਲ ਆਈ ਸੀ ਔਰ ਸੋ ਅੱਜ ਇਹਨੂੰ ਕਾਰਡ ਰਿਸੀਵ ਹੋ ਗਿਆ, ਜੋ ਕਿ ਇਹਦੇ ਲਈ ਬਹੁਤ ਹੀ ਵਧੀਆ ਗੁੱਡ ਨਿਊਜ਼ ਆ। ਔਰ ਸਟੇਟਸ ਇਹਦਾ ਸੇਮ ਸਾਰਿਆਂ ਵਾਂਗੂ ਜਿੱਦਾਂ ਆ ਰਿਹਾ ਸੀ ਉਸੇ ਤਰ੍ਹਾਂ ਆ ਰਿਹਾ ਸੀਗਾ, ਅਪਰੂਵਡ ਦਾ ਉੱਤੇ ਅਪਰੂਵਡ ਲਿਖ ਕੇ ਆ ਰਿਹਾ ਸੀ। ਸੋ ਇਹਦਾ ਸੇਮ ਉੱਦਾਂ ਦਾ ਸਟੇਟਸ ਰਿਹਾ, ਨਾ ਚੇਂਜ ਹੋਇਆ ਸੀ ਨਾ ਕੁਝ ਹੋਇਆ ਸੀ। ਸੋ ਇਸ ਮੇਰੇ ਵੀਰ ਨੂੰ ਬਹੁਤ ਬਹੁਤ ਵਧਾਈ ਔਰ ਇਸ ਵੀਰ ਦਾ ਬਹੁਤ thank you ਜਿਹਨੇ ਆਪਣੀ ਮੈਸੇਜ ਕਰਕੇ ਸਾਨੂੰ ਆਪਣੇ ਤੱਕ ਆਪਣੀ ਇਨਫੋਰਮੇਸ਼ਨ ਸ਼ੇਅਰ ਕੀਤੀ ਸਾਡੇ ਨਾਲ। ਸੋ thank you ਮੇਰੇ ਇਸ ਵੀਰ ਦਾ। ਔਰ ਜਿਹੜਾ ਦੂਜਾ ਵੀਰ ਆ, ਇਸ ਵੀਰ ਦੇ ਨਵੰਬਰ ਦੇ ਫਿੰਗਰ ਹੋਏ ਸੀਗੇ ਦੋ ਹਜ਼ਾਰ ਬਾਈ ਦੇ ਵਿੱਚ, ਇਹਦੀ ਫਾਈਲ ਲੌਕ ਹੋਈ ਸੀਗੀ। ਔਰ ਦੇਖੋ ਵੀਰ ਦੀ ਜੂਨ ਦੇ ਵਿੱਚ ਫਾਈਲ ਲੌਕ ਹੋਈ ਹੋਈ ਸੀਗੀ ਬਾਈ ਦੇ ਵਿੱਚ, ਜਦੋਂ ਕਿ ਪ੍ਰੀ ਸ਼ਡਿਊਲ ਹੋਏ ਸੀਗੇ ਸਾਰਿਆਂ ਦੇ, ਫਿਰ ਵੀਰ ਨੂੰ ਚੱਕ ਕੇ ਸਭ ਤੋਂ ਪਿੱਛੇ ਮਾਰਿਆ ਸੀਗਾ ਨਵੰਬਰ ਦੇ ਵਿੱਚ। ਸੋ ਨਵੰਬਰ ਦੇ ਵਿੱਚ ਇਹਦੇ ਬਾਇਓਮੈਟ੍ਰਿਕ ਹੋਏ ਸੀਗੇ ਮਹਾਤਮਾ ਗਾਂਧੀ ਦੇ ਵਿੱਚ। ਫਿਰ ਇੱਕ ਵੀਰ ਨੂੰ ਫਾਲਤਾ ਰਿਸੀਵ ਹੋਇਆ ਸੀਗਾ ਫਰਵਰੀ ਦੇ ਵਿੱਚ ਜੌਬ ਕੰਟਰੈਕਟ ਦਾ। ਸੋ ਵੀਰ ਨੇ ਜੌਬ ਕੰਟਰੈਕਟ ਦਾ ਫਾਲਤਾ ਵੀ ਸਬਮਿਟ ਕੀਤਾ। ਫਿਰ ਵੀਰ ਨੂੰ ਦੁਬਾਰਾ ਫਿਰ ਫਾਲਤਾ ਆਇਆ ਸੀਗਾ ਪੀਸੀਸੀ ਉਹਦਾ ਟਰਾਂਸਲੇਟ ਦਾ ਔਰ ਪਟਿਆਲਾ ਹਾਊਸ ਦੀ ਸਟੈਂਪ ਕਰਵਾਉਣ ਦਾ, ਜਦ ਕਿ ਵੀਰ ਨੇ ਆਲਰੇਡੀ ਕਰਵਾਈ ਹੋਈ ਸੀ। ਪਤਾ ਨਹੀਂ ਕਿਉਂ ਫਾਲਤਾ ਆਇਆ, ਕਿਉਂ ਨਹੀਂ ਆਇਆ। ਵੀਰ ਨੇ ਫਿਰ ਸੇਮ ਉਹੀ ਪੀਸੀਸੀ, ਉਹੀ ਅਟੈਸਟਡ ਹੋਈ ਹੈ, ਸਾਰਾ ਕੁਝ ਉਹੀ ਦੁਬਾਰਾ ਅਪਲੋਡ ਕੀਤਾ। ਜ਼ਿਆਦਾ ਸਮ ਟਾਈਮ ਇਦਾਂ ਹੁੰਦਾ ਕਿ ਜਦੋਂ ਆਪਾਂ ਅਪਲੋਡ ਕਰਦੇ ਆ ਡਾਕੂਮੈਂਟ, ਉਹ ਸਹੀ ਨਹੀਂ ਹੁੰਦੇ ਤੁਹਾਡੇ ਅਪਲੋਡ, ਕੁਝ ਇੱਧਰ ਉੱਧਰ ਹੋ ਜਾਂਦਾ, ਸੋ ਉਹਦੇ ਕਰਕੇ ਵੀ ਦੁਬਾਰਾ ਫਾਲਤੇ ਬਹੁਤ ਲੋਕਾਂ ਨੂੰ ਇਦਾਂ ਆਇਆ ਹੋਣਾ, ਮੇ ਵੀ ਤੁਹਾਨੂੰ ਵੀ। ਸੋ ਵੀਰ ਨੇ ਸੇਮ ਦਿਨ ਉਹ ਵੀ ਫਾਲਤਾ ਸਬਮਿਟ ਕਰਤਾ। ਫਿਰ ਵੀਰ ਨੂੰ ਮੇਲ ਆਈ ਸੀਗੀ ਇੱਕ ਵੀ ਤੇਰਾ ਕੇਸ ਐਨਾਲਾਈਜ਼ ਦੇ ਵਿੱਚ ਆ, ਸੈਪਟੈਂਬਰ ਔਰ ਅਕਤੂਬਰ ਦੇ ਵਿੱਚ ਤੈਨੂੰ ਰਿਜ਼ਲਟ ਆ ਜਾਏਗਾ ਜੋ ਵੀ ਤੇਰੇ ਨਾਲ ਹੋਏਗਾ। ਸੋ ਵੀਰ ਨੂੰ ਫਿਰ ਸਟੇਟਸ ਵੀ ਚੇਂਜ ਹੋਇਆ ਸੀਗਾ ਕਿ ਤੁਹਾਡੀ ਫਾਈਲ ਰਿਜੈਕਸ਼ਨ ਦੇ ਵਿੱਚ ਹੈ ਜੀ, ਇੱਦਾਂ ਹੋ ਜਾਏਗਾ, ਉੱਦਾਂ ਹੋ ਜਾਏਗਾ। ਸੋ ਟੈਨਸ਼ਨ ਦੀ ਇਸ ਲਈ ਕੋਈ ਗੱਲ ਨਹੀਂ, ਹੁਣ ਵੀਰ ਨੂੰ ਕਾਰਡ ਰਿਸੀਵ ਹੋ ਗਿਆ ਸਿੱਧਾ, ਨਾ ਕਿ ਇਹਦਾ ਕੋਈ ਉਸ ਤੋਂ ਬਾਅਦ ਅਪਰੂਵਡ ਸ਼ੋ ਹੋਇਆ ਉਹਦੇ ਸਟੇਟਸ ਦੇ ਉੱਪਰ, ਨਾ ਹੀ ਕੁਝ ਹੋਇਆ, ਉਹੀ ਸ਼ੋ ਹੋ ਰਿਹਾ ਸੀ ਔਰ ਵੀਰ ਨੂੰ ਕਾਰਡ ਮਿਲ ਗਿਆ। ਵੀਰ ਦੀ ਬਹੁਤ ਬਹੁਤ ਵਧਾਈ ਔਰ thank you, ਇਸ ਵੀਰ ਨੇ ਵੀ ਆਪਣੀ ਪੂਰੀ ਸਟੋਰੀ ਸਾਡੇ ਨਾਲ ਸ਼ੇਅਰ ਕੀਤੀ।
ਕਿਉਂਕਿ ਇਦਾਂ ਜਦੋਂ ਕੋਈ ਸਾਨੂੰ ਮੈਸੇਜ ਕਰਦਾ ਤਾਂ ਅਸੀਂ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੇ, ਤਾਂ ਬਹੁਤ ਹੀ ਹਜ਼ਾਰਾਂ ਲੋਕ ਜਿਹੜੇ ਉੱਥੇ ਫਸੇ ਬੈਠੇ ਆ ਡਿਪਰੈਸ਼ਨ ਦੇ ਵਿੱਚ ਆ, ਉਹ ਸੇਮ ਉਹਨਾਂ ਦੇ ਇਦਾਂ ਦੇ ਕੇਸ ਹੁੰਦੇ ਆ। ਸੋ ਉਹ ਡਰੇ ਹੁੰਦੇ ਆ ਕਿ ਯਾਰ ਕੀ ਹੋਏਗਾ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਦਾਂ ਦੇ ਸੇਮ ਸਿਮਿਲਰ ਕੇਸਾਂ ਦੇ ਕਾਰਡ ਆ ਰਹੇ ਆ, ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਸਕੂਨ ਮਿਲਦਾ, ਉਹ ਟੈਨਸ਼ਨ ਤੋਂ ਰਿਲੈਕਸ ਹੁੰਦੇ ਆ। ਸੋ ਤਾਂ ਆਪਾਂ ਇਹ ਇਨਫੋਰਮੇਸ਼ਨ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਤਾਂ ਕਿ ਤੁਹਾਨੂੰ ਥੋੜ੍ਹੀ ਜਿਹੀ ਰਾਹਤ ਮਿਲ ਸਕੇ ਔਰ ਇਦਾਂ ਹੋ ਰਿਹਾ ਸਭ ਕੁਝ। ਬਾਕੀ ਇੱਕ ਮੇਰੇ ਭਰਾ ਦਾ ਕਮੈਂਟ ਵੀ ਆਇਆ ਹੋਇਆ, ਤੁਸੀਂ ਦੇਖ ਸਕਦੇ ਆ ਕਿ ਮੇਰਾ ਸਟੇਟਸ ਚੇਂਜ ਨਹੀਂ ਹੋਇਆ, ਕੀ ਹੋਏਗਾ ਕੀ ਨਹੀਂ ਹੋਏਗਾ। ਦੇਖ ਮੇਰਾ ਵੀਰ, ਹੁਣ ਇਹ ਕਾਰਡ ਆ ਰਹੇ ਆ, ਜਾਂ ਤਾਂ ਪਹਿਲਾਂ ਦੇ ਡਿਸਪੈਚ ਹੋਏ ਹੋਏ ਆ ਜਿਹੜੇ ਸਟੇਟਸ ਚੇਂਜ ਹੋ ਰਿਹਾ ਹੈ, ਹੌਲੀ ਹੌਲੀ ਹੋ ਰਿਹਾ, ਬਾਅਦ ਦੇ ਵਿੱਚ ਹੋ ਰਿਹਾ। ਪਹਿਲਾਂ ਵੀ ਇੱਕ ਮੈਂ ਵੀਡੀਓ ਪਾਈ ਸੀ, ਉਸ ਵੀਰ ਦਾ ਕੋਈ ਸਟੇਟਸ ਹੀ ਨਹੀਂ ਆਇਆ ਸੀ, ਕੁਝ ਵੀ ਨਹੀਂ ਸੀ ਹੋਇਆ, ਨਾਰਮਲ ਸੀਗਾ, ਫਿਰ ਵੀ ਕਾਰਡ ਰਿਸੀਵ ਹੋ ਗਿਆ। ਸੋ ਤੁਹਾਨੂੰ ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਦੱਸਦਾ ਹੁੰਦਾ ਵੀ ਇੱਥੇ ਕੁਝ ਵੀ ਨਹੀਂ ਪਤਾ ਲੱਗਦਾ, AIMA ਜੋ ਕਰਦੀ ਆਪਣੀ ਮਰਜ਼ੀ ਕਰਦੀ ਹੈ ਜਾਂ ਬਾਕੀ ਤੁਹਾਡਾ ਲੱਕ ਕਰਦਾ ਕੰਮ। ਇੱਥੇ ਸਿਰਫ ਸਿਰਫ ਇਹੀ ਦੋ ਚੀਜ਼ਾਂ ਚੱਲਦੀਆਂ ਪਈਆਂ। ਸੋ ਮੇਰਾ ਵੀਰ ਤੂੰ ਵੀ ਟੈਨਸ਼ਨ ਨਾ ਲੈ, ਇਹਨਾਂ ਦੇ ਕਾਰਡ ਆ ਰਿਹਾ ਤੇ ਦੇਖ ਲੈ ਹੁਣ ਕੇਸ ਸਾਰਿਆਂ ਦੇ ਅਲੱਗ-ਅਲੱਗ ਸੀਗੇ, ਸਟੇਟਸ ਜੋ ਵੀ ਹੈ ਹੁਣ ਪ੍ਰਕਿਰਿਆ ਚੱਲਦੀ ਪਈ ਐ AIMA ਦੀ, ਉਸ ਤੋਂ ਉਲਟੇ ਸੀ, ਫਿਰ ਵੀ ਕਾਰਡ ਰਿਸੀਵ ਹੋ ਗਏ ਆ। ਬਾਕੀ ਹੁਣ ਆਪਾਂ ਗੱਲ ਕਰ ਲਈਏ ਕਿ ਇਸ ਟਾਈਮ ਦੇ ਉੱਤੇ ਪੁਰਤਗਾਲ ਦੇ ਵਿੱਚ ਕੀ ਚੱਲ ਰਿਹਾ। ਇਸ ਟਾਈਮ ਦੇ ਉੱਪਰ ਧੋਖਾਧੜੀ ਠੱਗੀ ਵੀ ਬਹੁਤ ਚੱਲਦੀ ਪਈ ਆ, ਕਿਉਂਕਿ ਮੈਨੂੰ ਇੱਕ ਮੇਰੇ ਭਰਾ ਨੇ ਈਮੇਲ ਕੀਤੀ ਸੀਗੀ ਕਿ ਵੀਰ ਤੁਹਾਡਾ ਨਾਂ ਲੈ ਕੇ ਮੈਨੂੰ ਇੱਕ ਕਾਲ ਆਈ ਸੀਗੀ ਕਿ ਬੰਦਾ ਕਹਿ ਰਿਹਾ ਸੀ ਕਿ ਮੈਂ ਮਨਵੀਰ ਬੋਲ ਰਿਹਾ, ਤੇਰਾ ਟੀ ਆਰ ਸੀ ਕਾਰਡ ਕਢਵਾ ਦਾਂਗੇ, ਪੰਜ ਸੌ ਰੁਪਈਆ ਲੱਗੇਗਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੈਨੂੰ ਟੀ ਆਰ ਸੀ ਕਾਰਡ ਮਿਲ ਜਾਏਗਾ। ਸੋ ਉਹ ਵੀਰ ਦੀ ਮੇਲ ਆਈ ਸੀ ਕਿ ਸੋ ਮੈਂ ਉਹਨੂੰ ਕਿਹਾ ਸੀ ਕਿ ਮੈਂ ਇੱਦਾਂ ਦੀ ਕੋਈ ਵੀ ਕੰਮ ਨਹੀਂ ਕਰਦਾ, ਨਾ ਮੈਂ ਕੋਈ ਲਾਇਰ ਨੂੰ ਜਾਣਦਾ, ਨਾ ਮੇਰਾ ਇੱਦਾਂ ਕੋਈ ਏਜੰਟ ਦਾ ਕੋਈ ਆਫਿਸ ਆ, ਨਾ ਮੈਂ ਕਿਸੇ ਨਾਲ ਇੱਦਾਂ ਦੀ ਕੋਈ ਲੈਣ ਦੇਣ ਕਰਦਾ, ਨਾ ਹੀ ਮੇਰਾ ਕਿਸੇ ਕੋਲ ਨੰਬਰ ਹੈਗਾ, ਨਾ ਹੀ ਮੈਂ ਕਿਸੇ ਨੂੰ ਪਰਸਨਲ ਕਾਲ ਕਰਦਾ। ਬਹੁਤ ਲੋਕਾਂ ਦੀਆਂ ਮੇਲਾਂ ਆਈਆਂ ਹੁੰਦੀਆਂ ਮੈਨੂੰ ਵੀ ਮੇਰਾ ਆਹ ਨੰਬਰ ਆ ਜੀ, ਮੈਨੂੰ ਤੁਹਾਡੀ ਹੈਲਪ ਦੀ ਲੋੜ ਆ, ਕਿਉਂਕਿ ਆਪਾਂ ਕਿਸੇ ਨੂੰ ਵੀ ਰੈਫਰ ਨਹੀਂ ਕਰਦੇ ਕਿਸੇ ਦੇ ਕੋਲ, ਨਾ ਹੀ ਮੇਰੇ ਕੋਲ ਇੰਨਾ ਟਾਈਮ ਹੁੰਦਾ। ਮੈਂ ਖੁਦ ਆਪਣੀ ਦਸ ਘੰਟੇ ਦੀ ਜੋਬ ਕਰਦਾ, ਸੋ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਇੱਦਾਂ ਦੇ ਕੰਮ ਕਰਾਂ। ਸੋ ਇਹ ਫੇਕ ਸੀ। ਸੋ ਉਸ ਵੀਰ ਨੂੰ ਵੀ ਇਹੀ ਲੱਗਾ ਕਿ ਉਹ ਇੱਦਾਂ ਦੇ ਕੰਮ ਨਹੀਂ ਕਰਦੇ, ਉਹਨਾਂ ਕੋਲ ਮੇਰਾ ਨੰਬਰ ਕਿੱਥੋਂ ਆਇਆ। ਸੋ ਉਸਨੇ ਜਦੋਂ ਇਹ ਮੇਲ ਕੀਤੀ, ਮੈਂ ਉਹਨਾਂ ਨਾਲ ਕਨਫਰਮ ਕੀਤਾ ਕਿ ਨਹੀਂ ਮੇਰਾ ਵੀਰ, ਮੈਂ ਇੱਦਾਂ ਦੇ ਕੰਮ ਨਹੀਂ ਕਰਦਾ। ਸੋ ਹੁਣ ਤੁਸੀਂ ਸੋਚ ਸਕਦੇ ਆ ਕੀ ਹੋ ਰਿਹਾ ਇਸ ਟਾਈਮ ਦੇ ਵਿੱਚ, ਕੀ ਨਹੀਂ ਹੋ ਰਿਹਾ ਪੁਰਤਗਾਲ ਦੇ ਵਿੱਚ। ਹਰ ਕੋਈ ਤੁਹਾਡੀ ਇਸ ਜੋ ਤੁਸੀਂ ਇਸ ਟੈਨਸ਼ਨ ਦੇ ਵਿੱਚ ਆ, ਤੁਹਾਡਾ ਇਸ ਦਾ ਕੋਈ ਫਾਇਦਾ ਉਠਾ ਸਕਦਾ, ਕਿਉਂਕਿ ਇਸ ਚੀਜ਼ ਤੋਂ ਬਚਣਾ ਚਾਹੀਦਾ। ਤੁਹਾਨੂੰ ਸਭ ਖੁਦ ਨੂੰ ਪਤਾ ਕਿ ਜੇ ਲੋਕਾਂ ਨੇ ਲਾਇਰ ਦੇ ਕੋਲ ਕੇਸ ਕੀਤੇ ਹੋਏ ਆ, ਕਿ ਕਿੰਨੇ ਲੋਕਾਂ ਨੇ, ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਪਿਆ, ਲਾਇਰ ਉਹਨਾਂ ਦਾ ਜਵਾਬ ਨਹੀਂ ਦਿੰਦੇ ਪਏ। ਕਿਉਂ ਨਹੀਂ ਦਿੰਦੇ ਪਏ? ਆਹ ਇੱਕ ਨਿਊਜ਼ ਆਈ ਹੈ, ਨਿਊਜ਼ ਦੇਖੋ। ਖੁਦ ਲਾਇਰ ਨੂੰ ਬਾਰ ਐਸੋਸੀਏਸ਼ਨ ਨੂੰ ਇੱਕ ਇੱਦਾਂ ਦੀ ਕੋਈ ਸਾਈਟ ਤੱਕ ਬਣਾਉਣੀ ਪੈ ਗਈ ਜਿਹੜੀ AIMA ਉਹਨਾਂ ਦਾ ਜਵਾਬ ਹੀ ਨਹੀਂ ਦਿੰਦੀ, ਉਹਨਾਂ ਨਾਲ ਕੋਈ ਰਾਬਤੇ ਨਹੀਂ ਕਰਦੀ, ਇਹਨਾਂ ਦੀ ਆਪ ਨਹੀਂ ਸੁਣੀ ਜਾਂਦੀ ਹੈਗੀ ਲਾਇਰ ਦੀ ਉੱਥੇ। ਤਾਂ ਇਹਨਾਂ ਨੇ ਸ਼ਿਕਾਇਤਾਂ ਲਈ ਇੱਕ ਇੱਦਾਂ ਦੀ ਸਾਈਟ ਪਤਾ ਪੋਰਟਲ ਬਣਾਇਆ, ਤੁਸੀਂ ਦੇਖ ਸਕਦੇ ਆ ਕਿ ਸਾਡੀ ਸੁਣੇ AIMA। ਸੋ ਬਾਕੀ ਤੁਸੀਂ ਆਪਾਂ ਤਾਂ ਫਿਰ ਬਹੁਤ ਜ਼ਿਆਦਾ ਪਿੱਛੇ ਆ। ਸੋ ਮੈਂ ਹਮੇਸ਼ਾ ਇਹੀ ਗੱਲ ਕਹਿੰਦਾ ਹੁੰਦਾ, ਕਿਸੇ ਦਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਪੈਸੇ ਦੇ ਕੇ ਆਪਣਾ ਕਾਰਡ ਜਲਦੀ ਕਢਵਾਇਆ ਹੋਵੇ। ਸੋ ਇੱਦਾਂ ਦਾ AIMA ਕਿਸੇ ਨਾਲ ਕੀਤਾ ਨਹੀਂ ਹੋਇਆ, ਜੇ ਅਗਰ ਕਿਸੇ ਨਾਲ ਹੋਇਆ ਹੋਵੇ ਤਾਂ ਜ਼ਰੂਰ ਦੱਸਿਓ। ਆ ਜਿਨ੍ਹਾਂ ਦੀ ਐਸ ਆਈ ਐਸ ਦੇ ਫਾਲਟ ਹੈ ਜਾਂ ਕੋਈ ਸੀਰੀਅਸ ਫਾਲਟ ਹੁੰਦਾ, ਉਹ ਜ਼ਰੂਰ ਉਹਨਾਂ ਨੇ ਕੇਸ ਕੀਤੇ ਹੋਏ ਆ ਆਪਣੇ ਬੈਕਅਪ ਦੇ ਲਈ ਵੀ ਕੱਲ੍ਹ ਨੂੰ ਸਾਡੇ ਨਾਲ ਕੋਈ ਪ੍ਰੋਬਲਮ ਨਾ ਹੋਵੇ। ਪਰ ਮੈਨੂੰ ਨਹੀਂ ਲੱਗਦਾ ਵੀ ਜੇ ਕਿਸੇ ਨੇ ਕੀਤਾ ਹੋਵੇ ਕੇਸ, ਪੈਸੇ ਦਿੱਤੇ ਹੋਵੇ ਕਿਸੇ ਲਾਇਰ ਨੂੰ ਕਿ ਮੇਰਾ ਜਲਦੀ ਜਲਦੀ ਕਾਰਡ ਦਵਾ ਦੇ, ਕਿਸੇ ਦਾ ਕਾਰਡ ਆਇਆ ਹੋਵੇ। ਸੋ ਤਾਂ ਹੀ ਆਪਾਂ ਕਿਸੇ ਨੂੰ ਰੈਕਮੈਂਡ ਵੀ ਨਹੀਂ ਕਰਦੇ ਕਿ ਤੂੰ ਜਾ ਲਾਇਰ ਦੇ ਕੋਲ ਜਾ, ਇਸ ਲਾਇਰ ਦੇ ਕੋਲ ਜਾ, ਉਸ ਲਾਇਰ ਕੋਲ ਜਾ ਔਰ ਪੈਸੇ ਦੇ ਕੇ ਆਪਣਾ ਕਾਰਡ ਲੈ ਲੈ। ਸੋ ਇਹ ਇਦਾਂ ਦੀ ਨਿਊਜ਼ ਤੋਂ ਵੀ ਬਚਿਓ। ਅਗਰ ਕਿਸੇ ਦਾ ਆਇਆ ਹੋਵੇ, ਅਗਰ ਕਿਸੇ ਨੇ ਪੈਸੇ ਲੈ ਕੇ ਕਿਸੇ ਨੇ ਕਾਰਡ ਦਵਾਇਆ ਹੋਵੇ, ਤਾਂ ਉਹ ਵੀ ਜ਼ਰੂਰ ਮੈਸੇਜ ਕਰਿਓ ਤਾਂ ਕਿ ਫਿਰ ਆਪਾਂ ਰੈਫਰ ਕਰ ਸਕੀਏ ਇਦਾਂ ਦੇ ਵਧੀਆ ਲਾਇਰ ਜਿਹੜੇ ਹੁੰਦੇ ਆ ਕਿ ਉਹਨਾਂ ਦੇ ਕਾਰਡ, ਕਿਉਂਕਿ ਬਹੁਤ ਲੋਕ ਫਸੇ ਬੈਠੇ ਇੱਥੇ, ਬਹੁਤ ਲੋਕਾਂ ਦੇ ਹਮੇਸ਼ਾ ਮੈਸੇਜ ਆਏ ਹੁੰਦੇ ਆ ਕਿ ਮੇਰੀ ਆਹ ਪ੍ਰੋਬਲਮ ਆ ਜੀ, ਮੇਰਾ ਜ਼ਰੂਰੀ ਆ ਜਾਣਾ। ਸੋ ਉਹ ਲੋਕਾਂ ਨੂੰ ਫਾਇਦਾ ਹੋ ਸਕੇ, ਕਿਉਂਕਿ ਮੈਂ ਇਸ ਇਸ ਤਰ੍ਹਾਂ ਦੇ ਪੰਗਿਆਂ 'ਚ ਨਾ ਪੈਂਦਾ, ਨਾ ਹੀ ਮੈਨੂੰ ਕੋਈ ਜਾਣਦਾ, ਨਾ ਹੀ ਮੈਂ ਇਦਾਂ ਦੇ ਕੋਈ ਕੰਮ ਕਰਦਾ। ਸੋ ਇਦਾਂ ਦੇ ਚੀਜ਼ਾਂ ਤੋਂ ਅਵੇਅਰ ਰਿਹਾ ਕਰੋ। ਬਾਕੀ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ ਹੋਵੇ ਜਾਂ ਤੁਸੀਂ ਦੇਖਿਆ ਹੋਵੇ, ਕੀਤਾ ਹੋਵੇ, ਤਾਂ ਜਰੂਰ ਤੁਸੀਂ ਵੀ ਆਪਣਾ ਕਮੈਂਟ ਕਰਕੇ ਕੋਈ ਆਪਣੀ ਤੁਹਾਡੀ ਰਾਏ ਹੁੰਦੀ ਉਹ ਵੀ ਜਰੂਰ ਦਿਆ ਕਰੋ। ਔਰ ਇਸ ਵੀਡੀਓ ਨੂੰ, ਅਗਰ ਇਹ ਵੀਡੀਓ ਤੁਹਾਡੇ ਲਈ ਥੋੜੀ ਜਿਹੀ ਹੈਲਪਫੁਲ ਰਹੀ ਹੋਵੇ, ਤਾਂ ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਹਾਡੀ ਕੋਈ ਵੀ ਰਾਏ ਹੈ ਉਹ ਲਿਖਣਾ ਨਾ ਭੁੱਲਿਓ, ਕਮੈਂਟ ਕਰਨਾ ਨਾ ਭੁੱਲਿਓ। ਲਾਸਟ ਦੇ ਵਿੱਚ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤੁਹਾਡਾ ਆਪਣਾ ਚੈਨਲ ਆ।